ਹਾਜ਼ਰ ਨਾਜ਼ਰ ਗਰੀਬ ਨਵਾਜ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਅਪਾਰ ਅਤਿਅੰਤ ਕਿਰਪਾ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਸਤਿਗੁਰਾਂ ਜੀ ਦੀ ਅੰਮ੍ਰਿਤਮਈ ਗੁਰਬਾਣੀ ਦੇ ਜਾਪ, ਸਤਿਗੁਰਾਂ ਜੀ ਦੀ ਰੱਬੀ ਬਾਣੀ ਦੇ ਕੀਰਤਨ ਦਾ ਆਨੰਦ ਮਾਣ ਰਹੇ। ਆਪ ਸਰਬੱਤ ਗੁਰਸਿੱਖ ਸੰਗਤਾਂ, ਮਾਈ ਭਾਈ ਸਤਸੰਗੀ ਜਨ ਅਤੀ ਵੱਡਿਆਂ ਭਾਗਾਂ ਵਾਲੇ ਹੋ, ਜੋ ਰੋਜ਼ਾਨਾ ਦੇ ਨੇਮ ਅਨੁਸਾਰ ਅਤੇ ਅੱਜ ਵਿਸ਼ੇਸ਼ ਕਰਕੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਰ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਅੰਮ੍ਰਿਤ ਵੇਲੇ ਤੋਂ ਗੁਰੂ ਸੰਗਤ ਵਿੱਚ ਜੁੜ ਕਰ ਗੁਰੂ ਗੋਦ ਦਾ ਆਨੰਦ ਮਾਣਨਾ ਕਰ ਰਹੇ ਹੋ। ਭਾਗਾਂ ਵਾਲਿਓ, ਆਪ ਸਰਬੱਤ ਨਗਰ ਨਿਵਾਸੀ ਸਿੱਖ ਸੰਗਤਾਂ ਨੂੰ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਨ। ਜਿਵੇਂ ਗੁਰੂ ਅਮਰਦਾਸ ਮਹਾਰਾਜ ਆਪਣੇ ਅਸਥਾਨ ਤੇ ਬਿਰਾਜਮਾਨ ਨੇ, ਬੇਅੰਤ ਸੰਗਤਾਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਸਤਿਗੁਰੂ ਦੇ ਚਰਨਾਂ ਵਿੱਚ ਆਉਂਦੀਆਂ ਨੇ। ਜਿਵੇਂ ਆਪ ਭਾਗਾਂ ਵਾਲੇ ਰੋਜ਼ ਦਰਸ਼ਨ ਕਰਨ ਆਉਂਦੇ ਹੋ, ਰੋਜ਼ ਗੁਰੂ ਦੀ ਸੰਗਤ ਕਰਨ ਆਉਂਦੇ ਹੋ, ਰੋਜ਼ ਗੁਰੂ ਦੀ ਬਾਣੀ ਨੂੰ ਸਰਵਣ ਕਰਨ ਵਾਸਤੇ ਆਉਂਦੇ ਹੋ, ਰੋਜ਼ਾਨਾ ਕੀਰਤਨ ਤੇ ਕਥਾ ਦਾ ਆਨੰਦ ਮਾਣ ਕੇ, ਗੁਰੂ ਦੀ ਗੋਦ ਦਾ ਆਨੰਦ ਮਾਣ ਕੇ, ਗੁਰੂ ਦੇ ਬਚਨ ਸਰਵਣ ਕਰਕੇ ਗੁਰੂ ਕੋਲੋਂ ਬਖਸ਼ਿਸ਼ਾਂ ਤੇ ਰਹਿਮਤਾਂ ਪ੍ਰਾਪਤ ਕਰਦੇ ਹੋ। ਇਵੇਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਰੋਜ਼ਾਨਾ ਸੰਗਤ ਇਉਂ ਆਉਂਦੀ ਜਿਵੇਂ ਆਪਾਂ ਆਉਂਦੇ ਹਾਂ। ਪਰ ਬਖਸ਼ਿਸ਼ ਕੀ ਹੈ? ਗੁਰੂ ਅਮਰਦਾਸ ਮਹਾਰਾਜ ਅੰਮ੍ਰਿਤ ਵੇਲੇ ਉੱਠ ਕੇ ਆਪ ਬਾਣੀ ਵਿੱਚ ਲਿਵਲੀਨ ਹੁੰਦੇ ਨੇ, ਜੋ ਸਾਨੂੰ ਵੀ ਬਚਨ ਕਰਦੇ ਨੇ। ਅੰਮ੍ਰਿਤ ਵੇਲਾ ਸਾਨੂੰ ਬਖਸ਼ਿਸ਼ ਕੀਤਾ ਗੁਰੂ ਨੇ। ਜਿੱਥੇ ਸਾਨੂੰ ਅੰਮ੍ਰਿਤ ਵੇਲਾ ਗੁਰੂ ਨੇ ਬਖਸ਼ਿਸ਼ ਕੀਤਾ, ਉੱਥੇ ਅੰਮ੍ਰਿਤ ਵੇਲੇ ਸਾਨੂੰ ਬਾਣੀ ਦੇ ਨਾਲ ਜੁੜਨ ਦਾ ਉਪਦੇਸ਼ ਕੀਤਾ। ਤੇ ਅੰਮ੍ਰਿਤ ਵੇਲੇ ਦੀ ਉਹ ਬਾਣੀ ਸਾਡੀ ਝੋਲੀ ਵਿੱਚ ਪਾਈ, ਜਿਹਨੂੰ ਪੜ੍ਹ ਕੇ ਗੁਰੂ ਕਹਿੰਦਾ ਤੇਰੀ ਜ਼ਿੰਦਗੀ ਦੇ ਵਿੱਚ ਆਨੰਦ ਹੀ ਆਨੰਦ ਆ ਜਾਵੇ। ਤੇ ਉਸ ਬਾਣੀ ਨੂੰ ਮੇਰੇ ਕਲਗੀਆਂ ਵਾਲੇ ਨੇ ਸਿੱਖ ਦੀ ਨਿਤਨੇਮ ਦੇ ਵਿੱਚ ਅੰਕਿਤ ਕਰ ਦਿੱਤਾ ਵੀ ਇਹ ਸਿੱਖਾ, ਜਿੱਥੇ ਤੂੰ ਰੋਜ਼ ਬਾਣੀ ਪੜ੍ਹੇ, ਉੱਥੇ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਨੂੰ ਰੋਜ਼ ਪੜ੍ਹੇ ਤਾਂ ਤੇਰੀ ਜ਼ਿੰਦਗੀ ਦੇ ਵਿੱਚ ਆਨੰਦ ਆ ਜਾਏ। ਉਸ ਆਨੰਦ ਨੂੰ ਪਾਉਣ ਵਾਸਤੇ ਬਾਣੀ ਨੂੰ ਪੜ੍ਹਦੇ ਹਾਂ ਤੇ ਗੁਰੂ ਅਮਰਦਾਸ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਿਤਨੇਮ ਕਰਦੇ ਨੇ, ਬਾਣੀ ਪੜ੍ਹਦੇ ਨੇ ਔਰ ਸੰਗਤਾਂ ਜਿਹੜੀਆਂ ਨੇ ਉਹ ਦੀਵਾਨ ਵਿੱਚ ਬੈਠਦੀਆਂ ਨੇ। ਤੇ ਸੰਗਤਾਂ ਦੇ ਮਨ ਦੀ ਆਸ ਹੈ ਵੀ ਜਦੋਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦਰਵਾਜ਼ਾ ਖੋਲ੍ਹਣਗੇ ਤੇ ਸਭ ਤੋਂ ਪਹਿਲਾਂ ਜਿਹਦੇ ਤੇ ਨਿਗਾਹ ਪਏਗੀ, ਗੁਰੂ ਅਮਰਦਾਸ ਮਹਾਰਾਜ ਉਹਦੇ ਦੁੱਖਾਂ ਦਾ, ਪਾਪਾਂ ਦਾ, ਰੋਗਾਂ ਦਾ, ਬਿਮਾਰੀਆਂ ਦਾ, ਗਰੀਬੀ ਦਾ, ਸਾਰਾ ਚੀਜ਼ਾਂ ਦਾ ਨਾਸ ਕਰ ਦੇਣਗੇ। ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਵਡਿਆਈ ਕਿ ਸੰਗਤਾਂ ਇੱਕ ਟੱਕ ਐ ਦਰਵਾਜ਼ੇ ਵੱਲ ਦੇਖਦੀਆਂ ਨੇ ਵੀ ਗੁਰੂ ਅਮਰਦਾਸ ਮਹਾਰਾਜ ਸਾਡੇ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਸਾਡੇ ਵੱਲ, ਸਮਝ ਲਓ ਵੀ ਗੁਰੂ ਅਮਰਦਾਸ ਨੇ ਦਰਵਾਜ਼ਾ ਖੋਲ੍ਹ ਦਿੱਤਾ। ਧੰਨ ਗੁਰੂ ਨਾਨਕ ਵਾਹਿਗੁਰੂ। ਭਾਗਾਂ ਵਾਲਿਆਂ, ਇਹ ਭਰੋਸਾ ਲੈ ਕੇ ਬੈਠੋ ਕਿ ਗੁਰੂ ਅਮਰਦਾਸ ਮਹਾਰਾਜ ਅੱਜ ਵੀ ਬੈਠੇ ਨੇ। ਅੱਜ ਵੀ ਗੁਰੂ ਅਮਰਦਾਸ ਮਹਾਰਾਜ ਲੰਘ ਗਏ ਨੇ ਆਪਣੇ ਕੋਲ ਦੀ। ਇਹੀ ਸਮਾਂ ਉੱਥੇ ਹੀ ਸੀ, ਸਿੱਖਾਂ ਉਡੀਕਦੇ ਸੀ ਸੰਗਤਾਂ ਵੀ ਹੁਣ ਵੀ ਗੁਰੂ ਅਮਰਦਾਸ ਮਹਾਰਾਜ ਅੰਦਰੋਂ ਬਾਹਰ ਆਉਣ ਤੇ ਸਾਨੂੰ ਦੀਦਾਰ ਬਖਸ਼ਿਸ਼ ਕਰਨਾ। ਗੁਰੂ ਸਾਹਿਬ ਦਾ ਸਰੂਪ ਲਿਜਾਣ ਵਾਸਤੇ ਪਰਿਵਾਰ ਕਿੰਨੇ ਸਮੇਂ ਦਾ ਬੈਠਾ ਹੈ, ਤਕਰੀਬਨ 6 ਵਜੇ ਦੇ ਆਏ ਬੈਠੇ। ਤੇ ਗੁਰੂ ਅਮਰਦਾਸ ਨੇ ਬਖਸ਼ਿਸ਼ਾਂ ਕਰਨੀਆਂ ਸੀ ਨਾ, ਆਪਣੀ ਸਾਖੀ, ਆਪਣਾ ਉਪਦੇਸ਼ ਸਾਡੇ ਸਾਹਮਣੇ ਰੱਖਣਾ ਸੀ ਵੀ ਐਂ ਦਰਵਾਜ਼ਾ ਖੁੱਲ੍ਹਦਾ ਤੇ ਐਂ ਸੰਗਤਾਂ ਦੇ ਉੱਤੇ ਉਹ ਮਿਹਰਾਂ ਭਰੀ ਦ੍ਰਿਸ਼ਟੀ ਪਾਉਂਦੇ ਨੇ।
ਆਪ ਜਦੋਂ ਸਿੱਖ ਸੰਗਤਾਂ ਦਰਵਾਜ਼ਾ ਇੱਕ ਤੱਕ ਨਿਗਾਹ ਮਾਰਦੇ ਨੇ ਤੇ ਗੁਰੂ ਅਮਰਦਾਸ ਮਹਾਰਾਜ ਜਿਹਦੇ ਵੱਲ ਦੇਖਦੇ ਨੇ ਤੇ ਗੁਰਬਾਣੀ ਕਹਿੰਦੀ ਹੈ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਜਿਹਦੇ ਗੁਰੂ ਨਾਨਕ ਦੇ ਸਰੂਪ ਤੀਜੇ ਗੁਰੂ ਅਮਰਦਾਸ ਦੇ ਦਰਸ਼ਨ ਕਰ ਲਏ ਤੇ ਉਹਦੇ ਦਰਸ਼ਨ ਕਰਦਿਆਂ ਸਤਿਗੁਰੂ ਕਹਿੰਦੇ ਜਨਮ ਤੇ ਮਰਨ ਦਾ ਦੁੱਖ ਚਲਿਆ ਜਾਂਦਾ। ਧੰਨ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਦਾ ਅੱਜ ਪਾਵਨ ਪ੍ਰਕਾਸ਼ ਪੁਰਬ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਦੇ ਵਿੱਚ ਨਗਰ ਪਿੰਡ ਬਾਸਰਕੇ ਵਿਖੇ 1479 ਈਸਵੀ ਨੂੰ ਪਿਤਾ ਤੇਜ ਭਾਨ ਜੀ ਅਤੇ ਮਾਤਾ ਲਖਮੀ ਜੀ ਦੇ ਘਰ ਪ੍ਰਕਾਸ਼ ਹੋਇਆ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬੜੇ ਮਿੱਠ ਬੋਲੜੇ, ਬੜੇ ਮਿਲਾਪੜੇ ਔਰ ਬੜੇ ਸੇਵਾ ਭਾਵਨਾ ਵਾਲੇ ਨੇ, ਰੱਬ ਦੇ ਨਾਲ ਜੁੜੇ ਨੇ। ਪਹਿਲਾਂ ਹੀ ਪਰਿਵਾਰ ਜੁੜਿਆ, ਪਰ ਜੁੜਿਆ ਹਰਿਦੁਆਰ ਸਾਹਿਬ ਦਰਸ਼ਨ ਕਰਨ ਜਾਂਦੇ ਨੇ। ਪਿਤਾ ਜੀ ਦੀ ਵੀ ਮਰਿਆਦਾ ਤੇ ਪਿਤਾ ਜੀ ਤੋਂ ਬਾਅਦ ਗੁਰੂ ਅਮਰਦਾਸ ਮਹਾਰਾਜ ਦੀਦਾਰ ਕਰਨ ਵਾਸਤੇ ਜਾਂਦੇ ਨੇ। ਪਰ ਦੇਖੋ, ਇਹ ਮਨੁੱਖ ਦੇ ਆਪਣੇ ਆਪਣੇ ਮਨ ਦੀ ਅਵਸਥਾ ਹੈ। ਕਿਸੇ ਧਾਰਮਿਕ ਅਸਥਾਨ ਵਿੱਚ ਕੋਈ ਵੀ ਕਮੀ ਨਹੀਂ ਹੈ, ਸਾਡੇ ਵਿੱਚ ਕਮੀ ਹੈ। ਸਮਝ ਲਓ, ਸੌਖੀ ਜਿਹੀ ਉਦਾਹਰਣ ਸਾਹਮਣੇ ਲੈ ਲਵਾਂਗੇ। ਅਸੀਂ ਮਨ ਵਿੱਚ ਖਿਆਲ ਕੀਤਾ ਵੀ ਸਾਡਾ ਬੱਚਾ ਸਹੀ ਨਹੀਂ ਪੜ੍ਹਦਾ, ਅਸੀਂ ਸਰਕਾਰੀ ਸਕੂਲ ਚੋਂ ਹਟਾ ਕੇ ਪ੍ਰਾਈਵੇਟ ਸਕੂਲ ਚ ਲਾ ਦਈਏ। ਬੱਚਾ ਉੱਥੇ ਵੀ ਨਹੀਂ ਪੜ੍ਹਿਆ, ਮਨ ਨੇ ਕਿਹਾ ਵੀ ਨਹੀਂ, ਸਕੂਲ ਨਹੀਂ ਵਧੀਆ, ਆਪਾਂ ਵੱਡੇ ਮਹਿੰਗੇ ਸਕੂਲ ਚ ਲਾ ਦਈਏ। ਪੈਸੇ ਬਹੁਤ ਖਰਚ ਦਿੱਤੇ, ਸਕੂਲ ਵੱਡਾ ਕਰ ਦਿੱਤਾ। ਗੱਲ ਤੇ ਬੱਚੇ ਦੀ ਸੋਚਣ ਸ਼ਕਤੀ ਥੋੜ੍ਹੀ ਸੀ, ਬੱਚੇ ਦੀ ਸੁਰਤ ਹੀ ਓਨੀ ਸੀ। ਉਹਨੂੰ ਚਾਹੇ ਵੱਡੇ ਸਕੂਲ ਚ ਲਾ ਦਿਓ ਤੇ ਚਾਹੇ ਉਹਨੂੰ ਛੋਟੇ ਸਕੂਲ ਚ ਲਾ ਦਿਓ, ਜਦੋਂ ਬੱਚਾ ਹੀ ਨਹੀਂ ਪੜ੍ਹ ਸਕਿਆ, ਇਹਦੇ ਵਿੱਚ ਹੁਣ ਸਕੂਲ ਦਾ ਕਸੂਰ ਤੇ ਕੋਈ ਨਹੀਂ ਸੀ। ਐਵੇਂ ਭਾਈ ਜਿਹਦੇ ਕਰਮ ਨੇ, ਧਰਮ ਅਸਥਾਨ ਸਾਰੇ ਹੀ ਚੰਗੇ ਨੇ, ਕੋਈ ਧਰਮ ਅਸਥਾਨ ਮਾੜਾ ਨਹੀਂ ਆ। ਚਾਹੇ ਉਹ ਸਿੱਖਾਂ ਦਾ ਹੋਵੇ, ਚਾਹੇ ਉਹ ਮੁਸਲਮਾਨਾਂ ਦਾ ਹੋਵੇ, ਚਾਹੇ ਉਹ ਹਿੰਦੂਆਂ ਦਾ ਹੋਵੇ, ਜੈਨੀਆਂ ਦਾ ਹੋਵੇ, ਬੋਧੀਆਂ ਦਾ ਹੋਵੇ, ਈਸਾਈਆਂ ਦਾ ਹੋਵੇ, ਜਿਸ ਦਾ ਵੀ ਧਰਮ ਸਥਾਨ ਕੋਈ ਮਾੜਾ ਨਹੀਂ। ਪਰ ਸਿੱਖਾ, ਜੇ ਬੱਚਾ ਪੜ੍ਹਨ ਵਾਲਾ ਤੇ ਪ੍ਰਾਈਵੇਟ ਸਕੂਲ ਦੇ ਵਿੱਚੋਂ ਪੜ੍ਹਨ ਦੀ ਬਜਾਏ ਸਰਕਾਰੀ ਸਕੂਲ, ਜਿਹਨੂੰ ਅਸੀਂ ਅੱਜ ਕੱਲ੍ਹ ਮਾੜਾ ਕਹਿੰਦੇ ਆ ਨਾ, ਉਹਦੇ ਵਿੱਚੋਂ ਵੀ ਅੱਵਲ ਹੋ ਕੇ ਤੇ ਸਾਰੇ ਦੇਸ਼ ਭਰ ਵਿੱਚ ਨਾਮ ਚਮਕਾ ਸਕਦਾ। ਕਿ ਆਪਾਂ ਸਾਰੇ ਅੱਜ ਕੱਲ੍ਹ, ਚਲੋ ਵੱਖਰਾ ਵਿਸ਼ਾ ਵੀ, ਚਲੋ ਇਹ ਪਾਸੇ ਚਲਿਆ ਜਾਂਦਾ ਵੀ ਸਕੂਲਾਂ ਦੇ, ਕੁਝ ਤੇ ਸਕੂਲਾਂ ਦੀ ਦੌੜ ਲੱਗੀ, ਕੋਈ ਸਾਡੀ ਦੌੜ ਲੱਗੀ ਹੈ ਵੀ ਅਸੀਂ ਬੱਚੇ ਨੂੰ ਬੜਾ ਇੰਟੈਲੀਜੈਂਟ ਬਣਾਉਣਾ, ਬੱਚੇ ਨੂੰ ਬੜਾ ਪੜ੍ਹਾ ਲਿਖਾ ਕੇ ਬਹੁਤ ਵਧੀਆ ਬਣਾਉਣਾ। ਦੱਸੋ ਬੱਚੇ ਨੂੰ ਇੰਗਲਿਸ਼ ਤੋਂ ਬਿਨਾਂ ਆਉਂਦਾ ਕੀ ਹੈ? ਨਾ ਉਹਨਾਂ ਨੂੰ ਪੰਜਾਬੀ ਆਵੇ, ਨਾ ਉਹਨਾਂ ਨੂੰ ਹਿੰਦੀ ਆਵੇ। ਤੇ ਆ ਪੁਰਾਣੇ ਬਜ਼ੁਰਗ ਚਾਰ ਚਾਰ ਪੰਜ ਪੰਜ ਪੜ੍ਹੇ ਹੋਣ ਦੇ ਬਾਵਜੂਦ ਅੱਜ ਦੇ ਪਲੱਸ 2 ਕੀਤੇ, 12ਵੀਂ ਕੀਤੀ ਵਾਲੇ ਬੱਚਿਆਂ ਦਾ ਮੁਕਾਬਲਾ ਨਹੀਂ ਕਰਦੇ। ਬੱਚੇ ਤਾਂ ਪਿੱਛੇ ਰਹਿ ਜਾਂਦੇ ਆ। ਤੇ ਬਜ਼ੁਰਗ ਸਾਡੇ ਦੋ ਦੋ ਚਾਰ ਚਾਰ ਪੜ੍ਹੇ ਵੀ ਹੋਣ ਨਾ, ਤੇ ਉਹਨਾਂ ਬੱਚਿਆਂ ਨਾਲੋਂ ਅੱਗੇ ਨੇ ਹਿਸਾਬ ਦੇ ਵਿੱਚ, ਹਿੰਦੀ ਦੇ ਵਿੱਚ, ਇੰਗਲਿਸ਼ ਵਿੱਚ, ਪੰਜਾਬੀ ਵਿੱਚ, ਜਿਹੜੀ ਮਰਜ਼ੀ ਭਾਸ਼ਾ ਬੁਲਾ ਲਓ। ਪੁਰਾਣੇ ਤਾਂ ਭਾਰਤ ਵਿੱਚ, ਪੰਜਾਬ ਵਿੱਚ ਉਰਦੂ ਭਾਸ਼ਾ ਵੀ, ਅਰਬੀ ਭਾਸ਼ਾ ਵੀ ਚੱਲਦੀ ਰਹੀ ਹੈ। ਚਲੋ ਇਸ ਪਾਸੇ ਪਰ ਵਿਸ਼ਾ ਨਹੀਂ, ਪਰ ਗੱਲ ਕੀ ਵੀ ਅਸਥਾਨ, ਕੋਈ ਵੀ ਧਰਮ ਅਸਥਾਨ ਮਾੜਾ ਨਹੀਂ, ਪਰ ਜਿੱਥੋਂ ਮਨੁੱਖ ਨੂੰ ਸੰਤੁਸ਼ਟੀ ਮਿਲ ਗਈ, ਜਿੱਥੋਂ ਮਨੁੱਖ ਨੂੰ ਮਨ ਨੂੰ ਸਕੂਨ ਮਿਲ ਗਿਆ, ਉਹਨੂੰ ਗੁਰਦੁਆਰੇ ਬੜੇ ਨੇ। ਧਰਮ ਅਸਥਾਨ ਦੇ ਨਾਲ ਨਾਲ ਸਾਡੇ ਸਿੱਖਾਂ ਦੇ 10 ਗੁਰੂ ਨੇ ਤੇ 10 ਗੁਰੂਆਂ ਦੇ ਕਿੰਨੇ ਹੀ ਸਥਾਨ ਨੇ ਜਿੱਥੇ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਨੇ। ਹੁਣ ਜੋਤ ਉਹਾਂ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਜੋਤ ਗੁਰੂ ਨਾਨਕ ਵਾਲੀ, ਉਹੀ ਜੋਤ ਗੁਰੂ ਅੰਗਦ ਦੇਵ ਵਿੱਚ ਚਲੀ ਗਈ, ਉਹੀ ਜੋਤ ਗੁਰੂ ਅਮਰਦਾਸ ਮਹਾਰਾਜ ਜੀ ਦੇ ਹਿਰਦੇ ਵਿੱਚ ਘਰ ਕਰ ਗਈ। 10 ਪਾਤਸ਼ਾਹੀਆਂ ਦੀ ਜੋਤ 10 ਸਰੀਰਾਂ ਵਿੱਚ ਹੁੰਦੀ ਹੋਈ ਇਹ ਜੋਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟਿਕ ਗਈ। ਹੁਣ ਜੋਤ ਉਹੀ ਹੈ, ਜੁਗਤੀ ਵੀ ਉਹੀ ਹੈ, ਕਾਇਆ ਪਲਟ ਗਈ, ਸਰੀਰ ਪਲਟ ਗਿਆ, ਉਦੋਂ ਮਨੁੱਖਾ ਸਰੀਰ ਰਿਹਾ। ਹੁਣ ਇਹ ਗੁਰਬਾਣੀ ਦੇ ਰੂਪ ਵਿੱਚ ਗ੍ਰੰਥ ਬਣ ਕੇ ਸਾਡੇ ਸਾਹਮਣੇ ਆਏ, ਗੁਰੂ ਸਾਹਿਬ ਆ ਗਏ। ਕੀ ਹੁਣ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਪ੍ਰਕਾਸ਼ਮਾਨ ਹੈ, ਜਾਂ ਜਿਹੜੇ ਸਰੂਪ ਅੰਦਰ ਬਿਰਾਜਮਾਨ ਨੇ, ਜਾਂ ਜਿਹੜੇ ਸਰੂਪ ਦਾ ਪਾਵਨ ਸਰੂਪ ਆਪਣੇ ਕੋਲ ਦੀ ਹੁਣ ਦੀ ਲੈ ਕੇ ਲੰਘੇ ਆ, ਇਹਦੇ ਵਿੱਚ ਕੋਈ ਫਰਕ ਹੈ? ਫਰਕ ਤੇ ਕੋਈ ਨਹੀਂ ਨਾ। ਇਹੀ ਸਰੂਪ ਕਿਸੇ ਦੇ ਘਰ ਗਏ, ਕੋਈ ਫਰਕ ਪਿਆ? ਇਹੀ ਸਰੂਪ ਕਿਸੇ ਦੂਜੇ ਗੁਰਦੁਆਰੇ ਵਿੱਚ, ਕੀ ਉਹਦੇ ਵਿੱਚ ਕੋਈ ਫਰਕ ਹੈ? ਗੁਰਦੁਆਰਾ ਇੱਕੋ ਧਰਮ ਸਥਾਨ, ਪਰ ਜਿੱਥੇ ਜਾ ਕੇ ਜਿਸ ਮਨੁੱਖ ਨੂੰ ਸੰਤੁਸ਼ਟੀ ਮਿਲ ਗਈ, ਉਹਨੂੰ ਉੱਥੋਂ ਉਹ ਰੱਬ ਮਿਲ ਗਿਆ। ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ 21 ਸਾਲ ਹਰਿਦੁਆਰ ਚਾਲੇ ਦੇ ਵਿੱਚ ਗਏ ਨੇ, ਸੰਗਤਾਂ ਨੂੰ ਲੈ ਕੇ ਜਾਂਦੇ ਨੇ, ਸੰਤ ਸੇਵੀ ਨੇ, ਸਤਸੰਗੀ ਨੇ, ਨਿਯਮ ਹੈ ਵੀ ਹਰੇਕ ਸਾਲ ਹਰਿਦੁਆਰ ਜਾਣਾ।
ਕੀ ਹਰਿਦੁਆਰ ਜਾਣ ਵਾਲੇ ਸਾਰੇ ਖਾਲੀ ਮੁੜਦੇ ਰਹੇ? ਕਈਆਂ ਨੇ ਹਰਿਦੁਆਰ ਤੋਂ ਵੀ ਤੇ ਰੱਬ ਨੂੰ ਪਾਇਆ ਹੋਵੇਗਾ ਨਾ। ਕਈ ਮਨੁੱਖ ਦਰਬਾਰ ਸਾਹਿਬ ਜਾਂਦੇ ਨੇ, ਕਈਆਂ ਨੇ ਇੱਕ ਵਾਰੀ ਦਰਸ਼ਨ ਕੀਤੇ ਤੇ ਨਜ਼ਰੀ ਨਿਹਾਲ ਹੋ ਗਏ, ਤੇ ਕਈ ਕਹਿੰਦਾ ਮੈਂ ਤੇ ਬਹੁਤ ਵਾਰੀ ਗਿਆ ਮੱਸਿਆ ਨਹਾਉਣ ਅੰਮ੍ਰਿਤਸਰ ਤੇ ਮੇਰਾ ਤੇ ਕੰਮ ਹੀ ਨਹੀਂ ਬਣਿਆ। ਹੁਣ ਇਹ 'ਚ ਅੰਮ੍ਰਿਤਸਰ ਸਾਹਿਬ ਦਾ ਕਸੂਰ ਤੇ ਕੋਈ ਨਹੀਂ ਨਾ, ਦਰਬਾਰ ਸਾਹਿਬ ਦੇ ਸਥਾਨ ਦਾ ਕਸੂਰ ਤੇ ਕੋਈ ਨਾ, ਸਾਡੇ ਕਰਮ ਅਜੇ ਓਨੇ ਨਹੀਂ ਨਾ ਬਣੇ। ਜਦੋਂ ਕਰਮ ਬਣ ਗਏ ਤੇ ਗੁਰੂ ਨੇ ਬਖਸ਼ਿਸ਼ ਕਰ ਦੇਣੀ ਹੈ। ਗੁਰੂ ਅਮਰਦਾਸ ਮਹਾਰਾਜ ਅੱਜ ਵੀ ਉਵੇਂ ਬੈਠੇ ਨੇ, ਅੱਜ ਵੀ ਉਵੇਂ ਬਖਸ਼ਿਸ਼ਾਂ ਕਰਦੇ ਨੇ, ਅੱਜ ਵੀ ਉਸੇ ਭਾਵਨਾ ਵਾਲਾ ਤੇਰੀ ਤਰ੍ਹਾਂ ਜਿਹੜਾ ਵੀ ਇੱਕ ਟਿਕ ਦੇਖਦਾ ਵੀ ਗੁਰੂ ਅਮਰਦਾਸ ਮੇਰੇ ਤੇ ਨਿਗਾਹ ਮਾਰੇ ਤੇ ਮੇਰੀਆਂ ਝੋਲੀਆਂ ਭਰ ਦੇਵੇ, ਮੇਰੇ ਦੁੱਖਾਂ ਤੇ ਪਾਪਾਂ ਦਾ ਨਾਸ ਕਰ ਦੇਵੇ। ਅੱਜ ਗੁਰੂ ਅਮਰਦਾਸ ਮਹਾਰਾਜ 21 ਸਾਲ ਲਗਾਤਾਰ ਜਾਂਦੇ ਰਹੇ, ਪਰ ਹਰ ਇੱਕ ਮਨੁੱਖ ਦੇ ਅੰਦਰ ਦੀ ਇੱਕ ਸਕੂਨਤਾ ਜਿਹੜਾ ਉਹ ਭਾਲਦਾ, ਜਿੱਥੋਂ ਕਿਤੋਂ ਮਿਲਦੀ ਹੈ, ਉਹ ਉਧਰ ਨੂੰ ਜੁੜ ਜਾਂਦਾ। ਇਸ ਲਈ ਧਰਮ ਸਥਾਨ ਦੀ ਨਿਰਾਦਰੀ ਨਹੀਂ ਹੈ ਵੀ ਅਸੀਂ ਹਰਿਦੁਆਰ ਸਾਹਿਬ ਨੂੰ, ਹਰਿਦੁਆਰ ਦੇ ਮੰਦਰ ਨੂੰ, ਉਸ ਨੂੰ ਮਾੜਾ ਕਹੀਏ। ਪਰ ਕੱਲ ਕੀ ਮਨੁੱਖ ਨੂੰ ਜਿੱਥੋਂ ਸੰਤੁਸ਼ਟੀ, ਸਕੂਨ ਮਿਲਿਆ, ਅੰਦਰ ਸ਼ਾਂਤੀ ਮਿਲੀ, ਉਹਦੇ ਮਨ ਦੀ ਭਾਵਨਾ ਪੂਰੀ ਹੋ ਗਈ। ਦੇਖੋ ਜੀ, ਕਿਸੇ ਨੂੰ ਗੁਰੂ ਘਰ ਦੇ ਵਿੱਚੋਂ ਭਾਵਨਾ ਪੂਰੀ ਹੋ ਗਈ, ਕਿਸੇ ਨੇ ਘਰ ਦੇ ਵਿੱਚ ਮਾਂ ਬਾਪ ਦੀ ਸੇਵਾ ਕਰਕੇ ਸਭ ਕੁਝ ਪਾ ਲਿਆ, ਤੇ ਕਈਆਂ ਨੇ ਧਾਰਮਿਕ ਸਥਾਨ ਦੀ ਜਾਣ ਦੇ ਬਜਾਏ ਪਸ਼ੂਆਂ ਪੰਛੀਆਂ ਦੀ ਸੇਵਾ ਕਰਕੇ ਬਹੁਤ ਕੁਝ ਪਾ ਲਿਆ, ਕਿਉਂਕਿ ਗੁਰੂ ਨੇ ਮਨ ਨੂੰ, ਮਨੁੱਖ ਨੂੰ ਜਿਵੇਂ ਬਖਸ਼ਿਸ਼ ਕਰਨਾ, ਉਹ ਰਾਹ ਬਣਾ ਦੇਣਾ। ਹੁਣ ਕਈ ਸਾਲ ਜਾਂਦੇ ਰਹੇ, ਸਕੂਨ ਨਾ ਮਿਲਿਆ ਤੇ ਅੰਦਰ ਨੂੰ ਕੁਝ ਨਾ ਕੁਝ ਤੜਪਣਾ ਤੇ ਅੰਦਰ ਕੋਈ ਤਪਸ਼ ਹੈ ਜਿਹੜੀ ਉਹ ਬੁਝਾਉਣੀ ਚਾਹੁੰਦੇ ਨੇ। ਪਰ ਕੀ ਹੋਇਆ, ਅਚਾਨਕ ਇੱਕ ਦਿਨ ਉਸੇ ਗੁਰੂ ਅਮਰਦਾਸ ਮਹਾਰਾਜ ਦੇ ਭਰਾਤਾ ਦੇ ਘਰ ਬੀਬੀ ਅੰਮ੍ਰਿਤ ਵੇਲੇ ਉੱਠੀ, ਇਸ਼ਨਾਨ ਕਰ ਰਹੀ ਹੈ। ਇਸ਼ਨਾਨ ਕਰਕੇ ਉਹਨੇ ਘਰ ਦੇ ਕੰਮ ਨੂੰ ਸ਼ੁਰੂ ਕੀਤਾ ਤੇ ਸ਼ੁਰੂ ਕਰਦਿਆਂ ਆਖਰ ਉਹ ਚਟੂਰਾ ਲੈ ਕੇ ਜਿਹਦੇ ਵਿੱਚ ਦਹੀਂ ਜਮਾਇਆ ਸੀ ਤੇ ਲੱਸੀ ਰਿੜਕਣ ਵਾਸਤੇ ਬੈਠ ਗਈ ਤੇ ਬੈਠਣ ਲੱਗਿਆਂ ਉਹਨੇ ਬਾਣੀ ਦਾ ਜਾਪ ਸ਼ੁਰੂ ਕਰ ਦਿੱਤਾ। ਇਹ ਸਾਖੀ ਸਾਨੂੰ ਵੀ ਉਪਦੇਸ਼ ਕਰਦੀ, ਭਾਈ ਘਰਾਂ ਵਿੱਚ ਉੱਠਦੇ ਹੋ ਮਾਈਆਂ ਬੀਬੀਆਂ ਬਹੁਤ ਵੱਡੇ, ਇਹ ਗੁਰੂ ਅਮਰਦਾਸ ਮਹਾਰਾਜ ਦੀ ਤੁਹਾਡੇ ਤੇ ਕਿਰਪਾ। ਜਿਹੜੀਆਂ ਬੀਬੀਆਂ ਅੱਜ ਵਿਧਵਾ ਹੋ ਕੇ ਸੰਸਾਰ ਵਿੱਚ ਜਿਉਂਦੀਆਂ ਨੇ ਨਾ, ਇਹ ਗੁਰੂ ਅਮਰਦਾਸ ਮਹਾਰਾਜ ਦੀ ਕਿਰਪਾ ਹੈ। ਨਹੀਂ ਤੇ ਗੁਰੂ ਅਮਰਦਾਸ ਮਹਾਰਾਜ ਤੋਂ ਪਹਿਲਾਂ ਜੇ ਕੋਈ ਬੀਬੀ ਦਾ ਪਤੀ ਚੜ੍ਹਾਈ ਕਰ ਜਾਣਾ ਤੇ ਕਹਿੰਦੇ ਨੇ ਉਹਨੂੰ ਨਾਲ ਹੀ ਮਰਨਾ ਪੈਂਦਾ ਸੀ ਜਿਉਂਦੀ ਨੂੰ।
ਉਹਦੇ ਸਾਰਾ ਕੱਪੜੇ ਤਿਆਰ ਕਰਕੇ ਉਹਨੂੰ ਸਾਰਾ ਪਾਣੀ ਉਵੇਂ ਫੜਾ ਕੇ ਵੀ ਹੁਣ ਤੂੰ ਇੱਥੋਂ ਬਾਅਦ ਖਤਮ ਹੋ ਜਾਣਾ। ਇਸ ਲਈ ਗੁਰੂ ਅਮਰਦਾਸ ਮਹਾਰਾਜ ਦਾ ਦੇਣ ਕੋਈ ਬੀਬੀ ਦੇ ਨਹੀਂ ਸਕਦੀ। ਇਹ ਅਰਦਾਸ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਵੱਡੀ ਪਰੰਪਰਾ, ਜਦੋਂ ਕੋਈ ਪਤੀ ਮਰ ਜਾਣਾ ਤੇ ਸਾਰਾ ਸਾਜੋ ਸਮਾਨ ਬੀਬੀ ਨੂੰ ਫੜਾ ਦੇਣਾ ਵੀ ਚੱਲ ਬੀਬੀ, ਔਰਤਾਂ ਵਾਸਤੇ ਪ੍ਰਥਾ ਚੱਲਦੀ ਆ ਰਹੀ ਹੈ, ਨਾਰੀਅਲ ਤੇ ਉਹਦੇ ਸੰਦੂਰ ਪਾ ਕੇ ਤੇ ਉਹਨੂੰ ਹੱਥ ਵਿੱਚ ਉਹਦੀਆਂ ਸਾਰੀਆਂ ਰਸਮਾਂ ਫੜਾ ਦਿੱਤਾ, ਜਿਵੇਂ ਕਹਿੰਦੇ ਵੀ ਹੁਣ ਇਹਦਾ ਤੇਰਾ ਸਮਾਂ ਆ ਗਿਆ। ਪਰ ਜੇ ਅੱਜ ਸਰੀਰ ਕਰਕੇ ਜਿਉਂਦੇ ਆ ਨਾ, ਇਹ ਬੀਬੀਆਂ, ਵਿਧਵਾ ਬੀਬੀਆਂ ਜਿਉਂਦੀਆਂ ਨੇ, ਸਰੀਰ ਕਰਕੇ ਆਪਣਾ ਸਮਾਂ ਭੋਗ ਕੇ ਜਾਂਦੀਆਂ ਨੇ। ਇਹਦੇ ਉੱਤੇ ਗੁਰੂ ਅਮਰਦਾਸ ਮਹਾਰਾਜ ਦੀ ਬੜੀ ਵੱਡੀ ਕਿਰਪਾ ਹੈ। ਸ਼ੁਕਰ ਕਰਿਆ ਕਰੋ ਬੀਬੀਆਂ ਗੁਰੂ ਅਮਰਦਾਸ ਮਹਾਰਾਜ ਜੀ ਦਾ, ਜਿਨ੍ਹਾਂ ਨੇ ਤੁਹਾਡੇ ਤੇ ਬੜੀ ਕਿਰਪਾ ਕੀਤੀ ਹੈ। ਵੈਸੇ ਤੇ ਗੁਰੂ ਅਮਰਦਾਸ ਮਹਾਰਾਜ ਸਾਰਿਆਂ ਤੇ ਕਿਰਪਾ ਕਰਦੇ ਆ, ਪਰ ਸੰਸਾਰ ਦੀ ਰੀਤ ਹੈ ਵੀ ਜਦੋਂ ਕੋਈ ਮਰ ਜਾਂਦਾ ਹੈ, ਜਿਹੜਾ ਤੇ ਮਰ ਗਿਆ ਉਹਨੂੰ ਤੇ ਅਗਨ ਭੇਟ ਕਰਨਾ ਹੀ ਕਰਨਾ, ਤੇ ਜਿਹੜਾ ਜਿਉਂਦਾ ਉਹਨੂੰ ਮਾਣ ਸਾੜਨਾ, ਉਹਨੂੰ ਪਤਾ ਵੀ ਉਹਦੀ ਆਤਮਾ ਸੜੀ ਤੇ ਕਿੰਨੀ ਦੁਖੀ ਹੁੰਦੀ ਹੋਵੇਗੀ। ਹੁਣ ਸਾਡੇ ਬੀਬੀਆਂ ਕੰਮ ਕਰਦੀਆਂ ਘਰਾਂ ਦੇ ਵਿੱਚ ਕਿ ਸਬਜ਼ੀ ਦਾਲ ਤਿਆਰ ਕਰਦੀਆਂ, ਕਿਤੇ ਭੁਲੇਖੇ ਨਾਲ ਕੋਈ ਤੱਤਾ ਭਾਂਡਾ ਲੱਗ ਜਾਏ, ਤੱਤੀ ਰੋਟੀ ਲੱਗ ਜਾਏ, ਤਵਾ ਤੱਤਾ ਲੱਗ ਜਾਏ, ਅੱਗ ਦੀ ਚਿਣਗ ਪਿੰਡੇ ਤੇ ਪੈ ਜਾਏ ਤੇ ਪਿੰਡਾ ਸੜ ਜਾਂਦਾ। ਤੇ ਜਿਸ ਪਿੰਡੇ ਨੇ ਨਾਲ ਪਤੀ ਦੇ ਮਰਨਾ ਹੋਵੇ ਤੇ ਕਿੱਡਾ ਔਖਾ। ਇਹ ਰਸਮ ਨੂੰ, ਮਰਿਆਦਾ ਨੂੰ ਖਤਮ ਕਰਨ ਵਾਸਤੇ ਗੁਰੂ ਅਮਰਦਾਸ ਮਹਾਰਾਜ ਨੇ ਬੀਬੀਆਂ ਦੀ, ਗੁਰੂ ਨਾਨਕ ਸਾਹਿਬ ਨੇ ਸ਼ੁਰੂਆਤ ਕੀਤੀ ਕਿ ਇਸਤਰੀ ਨੂੰ ਮੰਦਾ ਨਹੀਂ ਕਹਿਣਾ, ਤੇ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਜੇ ਕਿਸੇ ਦਾ ਪਤੀ ਮਰ ਗਿਆ ਇਹਦੇ ਵਿੱਚੋਂ ਬੀਬੀ ਦਾ ਕੀ ਕਸੂਰ ਆ ਭਾਈ? ਉਹਨੂੰ ਕਾਹਤੋਂ ਸਾੜਦੇ ਆ, ਉਹਨੂੰ ਕਾਹਤੋਂ ਜਿਉਂਦੀ ਨੂੰ ਮਾਰਦੇ ਆ? ਉਹ ਤਾਂ ਪਹਿਲਾਂ ਹੀ ਜਿਉਂਦੀ ਮਰ ਗਈ ਕਿਉਂਕਿ ਉਹਦਾ ਪਤੀ ਦਾ ਸਾਇਆ ਸਿਰ ਤੋਂ ਉੱਠ ਗਿਆ, ਪਰ ਫਿਰ ਵੀ ਉਹਨੂੰ ਤੁਸੀਂ ਔਖਾ ਕਿਉਂ ਕਰਦੇ ਹੋ? ਇਹ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤਾ ਵੀ ਅੱਜ ਤੋਂ ਬਾਅਦ ਕੋਈ ਵੀ ਬੀਬੀ ਆਪਦੇ ਜਿਉਂਦੇ ਪਤੀ ਨਾਲ ਸੜੇਗੀ ਨਹੀਂ। ਕਿਉਂ ਕੀਤਾ ਬਈ? ਇਹ ਉਹਨਾਂ ਸਮਾਜਿਕ ਦੇ ਅਖੌਤੀ ਲੋਕਾਂ ਨੇ ਬੀਬੀ ਨੂੰ, ਔਰਤ ਨੂੰ ਮਾੜਾ ਸਮਝਿਆ ਵੀ ਇਹ ਔਰਤ ਭੈੜੀ ਹੈ, ਇਹ ਮਾੜੇ ਕਰਮ ਵਾਲੀ ਜਿਹੜੇ ਆਪਦੇ ਪਤੀ ਨੂੰ ਮਾਰ ਗਈ ਪਹਿਲਾਂ। ਪਰ ਗੁਰੂ ਅਮਰਦਾਸ ਨੇ ਕਿਹਾ ਇਹ ਉਹ ਨਹੀਂ ਮਾਰਿਆ ਤੇ ਜੰਮਣ ਮਰਨਾ ਹੁਕਮ ਹੈ ਭਾਣੇ ਆਵੈ ਜਾਏ। ਇਹ ਤੇ ਪ੍ਰਮਾਤਮਾ ਦਾ ਹੁਕਮ ਹੈ, ਉਹਦੇ ਭਾਣੇ ਵਿੱਚ ਜੀਵ ਆਉਂਦਾ ਤੇ ਜਾਂਦਾ, ਇਸ ਲਈ ਕੋਈ ਮਾਰਦਾ ਨਹੀਂ। ਪਰ ਗੁਰੂ ਅਮਰਦਾਸ ਨੇ ਕਿਉਂ ਸੋਚਿਆ ਵੀ ਜੇ ਬੰਦਾ ਮਰ ਜਾਂਦਾ ਬੀਬੀ ਨੂੰ ਸਾੜ ਦਿੰਦੇ ਨੇ, ਤੇ ਜੇ ਬੀਬੀ ਮਰ ਜਾਏ ਤੇ ਬੰਦਾ ਤੇ ਫਿਰ ਹੋਰ ਵਿਆਹ ਕਰ ਲੈਂਦਾ। ਗੁਰੂ ਅਮਰਦਾਸ ਨੇ ਸੋਚਿਆ ਵੀ ਇੱਥੇ ਤਾਂ ਫਿਰ ਦੋਗਲੀ ਨੀਤੀ ਹੈ ਨਾ, ਕਿਉਂ ਭਾਈ ਮਰਨ ਦਈਏ। ਇਹ ਸਾਨੂੰ ਬੀਬੀਆਂ ਦੇ ਉੱਤੇ ਗੁਰੂ ਅਮਰਦਾਸ ਮਹਾਰਾਜ ਦੀ ਬਖਸ਼ਿਸ਼ ਕਿ ਬੀਬੀਆਂ ਜੇ ਉਹਨਾਂ ਦਾ ਪਤੀ ਮਰ ਜਾਏ, ਵਿਧਵਾ ਹੋ ਜਾਏ, ਪਰ ਉਹਨਾਂ ਨੂੰ ਕੋਈ ਮਾਰੇ ਨਾ, ਉਹਨਾਂ ਨੂੰ ਕੋਈ ਜਿਉਂਦਿਆਂ ਨੂੰ ਸਾੜੇ ਨਾ। ਇਹ ਗੁਰੂ ਅਮਰਦਾਸ ਮਹਾਰਾਜ ਦੀ ਬਖਸ਼ਿਸ਼ ਹੈ। ਇਸ ਲਈ ਬੀਬੀਆਂ ਜਿਹੜੀਆਂ ਨੇ ਉਹ ਬਾਣੀ ਪੜ੍ਹਿਆ ਕਰੋ ਵੱਧ ਵੱਧ। ਜਿਵੇਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਦੀ ਬੀਬੀ ਧੀ ਰਾਣੀ ਬੀਬੀ ਅਮਰੋ ਅੰਮ੍ਰਿਤ ਵੇਲੇ ਪਾਠ ਕਰਦੀ ਹੈ ਤੇ ਕੰਮ ਕਰਦਿਆਂ ਘਰਾਂ ਵਿੱਚ ਜਦੋਂ ਤੁਸੀਂ ਉੱਠਦੇ ਹੋ ਨਾ, ਅੰਮ੍ਰਿਤ ਵੇਲੇ ਉੱਠ ਕੇ ਮਹਾਂਪੁਰਖ ਬਚਨ ਕਰਿਆ ਕਰਦੇ ਸਨ, ਐਵੇਂ ਨਾ ਭਰਦਿਆਂ ਪਤੀ ਨੂੰ, ਐਵੇਂ ਜਵਾਕਾਂ ਨੂੰ ਬੌੜੀ ਬੌੜੀ ਨਾ ਕਰਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਜਦੋਂ ਉੱਠ ਖੜੇ, ਇਸ਼ਨਾਨ ਕਰ ਲਏ, ਪਾਠ ਕਰਨਾ ਸ਼ੁਰੂ ਕਰ ਦਿਓ। ਨਹੀਂ ਪਾਠ ਆਉਂਦਾ, ਮੂਲ ਮੰਤਰ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਨਹੀਂ ਆਉਂਦਾ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਤੁਰੇ ਫਿਰਦੋ, ਨਾਲੇ ਘਰ ਦਾ ਕੰਮ ਕਰੀ ਜਾਓ, ਬੱਚਿਆਂ ਨੂੰ ਪਿਆਰ ਨਾਲ ਆਵਾਜ਼ ਦੇ ਤੋ, ਨਾਲ ਵਾਹਿਗੁਰੂ ਕਹੋ, ਬੱਚੇ ਨੂੰ ਉਠਾਓ। ਉਸ ਬਾਣੀ ਦੇ ਪ੍ਰਤਾਪ ਦੇ ਨਾਲ ਤੁਹਾਡੇ ਘਰ ਦੇ ਵਿੱਚ ਰੱਬ ਦੀਆਂ ਬਖਸ਼ਿਸ਼ਾਂ ਹੋ ਜਾਣਗੀਆਂ। ਗੁਰੂ ਅਮਰਦਾਸ ਮਹਾਰਾਜ ਦੀ ਫਿਰ ਲਿਵ ਜਦੋਂ ਦੇਖਿਆ ਵੀ ਬੀਬੀ ਦੁੱਧ ਰਹੀ ਰਿੜਕ ਰਹੀ ਹੈ ਤੇ ਸੁਰਤ ਚਲੀ ਗਈ ਵੀ ਇਹ ਬਾਣੀ ਕੌਣ ਪੜ੍ਹਦਾ, ਤੇ ਉਸ ਬਾਣੀ ਨੇ ਅੰਦਰ ਨੂੰ ਇੰਨੀ ਠੰਡ ਦਿੱਤੀ, ਇੰਨਾ ਸਕੂਨ ਦਿੱਤਾ, ਇੰਨੀ ਸ਼ਾਂਤੀ ਦਿੱਤੀ ਤੇ ਗੁਰੂ ਅਮਰਦਾਸ ਮਹਾਰਾਜ ਦੇ ਅੰਦਰ ਦੀ ਸ਼ਾਂਤੀ ਨੇ ਉਸ ਨੂੰ ਬੀਬੀ ਵੱਲ ਪ੍ਰੇਰਿਤ ਕੀਤਾ। ਜਾ ਕੇ ਪੁੱਛਿਆ, ਇਹ ਧੀ ਰਾਣੀ ਹੈ, ਤੂੰ ਇਹ ਕਿਹਦੀ ਬਾਣੀ ਪੜ੍ਹਦੀ ਹੈ ਜਿਸ ਬਾਣੀ ਨੂੰ ਪੜ੍ਹਿਆ ਮੈਨੂੰ ਅੰਦਰ ਸ਼ਾਂਤੀ ਤੇ ਸਕੂਨ ਮਿਲਿਆ? ਤੇ ਕਹਿੰਦੇ ਨੇ ਗੁਰੂ ਨਾਨਕ ਦੀ ਬਾਣੀ, ਕਿਉਂਕਿ ਜਪਜੀ ਸਾਹਿਬ ਦਾ ਪਾਠ ਤੇ ਆਸਾ ਜੀ ਦੀ ਵਾਰ ਦਾ ਪਾਠ ਕਰ ਰਹੇ ਸਨ ਤੇ ਗੁਰੂ ਨਾਨਕ ਦੀ ਬਾਣੀ ਕਹਿੰਦੇ ਉਹ ਬਾਣੀ ਹੈ। ਤੇ ਕਹਿੰਦੇ ਮੈਂ ਵੀ ਉਹਨਾਂ ਨੂੰ ਮਿਲ ਸਕਦਾ? ਕਹਿੰਦੇ ਗੁਰੂ ਨਾਨਕ ਸਾਹਿਬ ਤੇ ਹੈ ਨਹੀਂ, ਪਰ ਇਸ ਵੇਲੇ ਉਹਨਾਂ ਦੀ ਜੋਤ ਮੇਰੇ ਪਿਤਾ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਵਿੱਚ ਹੈ ਤੇ ਆਓ ਤੁਹਾਨੂੰ ਮੈਂ ਉਹਨਾਂ ਦੇ ਨਾਲ ਮਿਲਾ ਦੇਵਾਂ। ਦੇਖੋ, ਬਾਣੀ ਦਾ ਏਡਾ ਪ੍ਰਤਾਪ ਹੈ। ਬਾਣੀ ਦੇ ਜਿਹਦੇ ਕੰਨਾਂ ਵਿੱਚ ਪੈ ਜਾਂਦੀ ਹੈ, ਉਹਦੇ ਅੰਦਰੋਂ ਹੀ ਚਿਣਗ ਆ ਜਾਂਦੀ ਹੈ ਕਿ ਉਹ ਗੁਰੂ ਵੱਲ ਜੁੜਨਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਅਸੀਂ ਯਤਨ ਕਰੀਏ, ਘਰਾਂ ਵਿੱਚ ਬੀਬੀਆਂ, ਮਾਤਾਵਾਂ, ਭੈਣਾਂ ਘਰਾਂ 'ਚ ਕੰਮ ਕਰਦੀਆਂ ਨੇ, ਕੰਮ ਕਰਦਿਆਂ ਕਰਦਿਆਂ ਦੇਖੋ ਪ੍ਰਸ਼ਾਦਾ ਉਹੀ ਹੈ, ਭੋਜਨ ਉਹੀ ਹੈ, ਜਦੋਂ ਉਹਨੂੰ ਅਸੀਂ ਨਾਮ ਜਪ ਕੇ ਬਾਣੀ ਪੜ੍ਹ ਕੇ ਤਿਆਰ ਕਰਾਂਗੇ, ਜਿਹੜਾ ਖਾਏਗਾ ਉਹ ਵੀ ਸ਼ੁਕਰਾਨਾ ਕਰੇਗਾ, ਜਿਹੜਾ ਦੁੱਧ ਛਕੇਗਾ ਉਹ ਵੀ ਸ਼ੁਕਰਾਨਾ ਕਰੇਗਾ। ਤੇ ਜੇ ਇਹੀ ਔਖੀ ਹੋ ਕੇ ਬਾਣੀ ਪੜ੍ਹਾਂਗੇ, ਵਾਹਿਗੁਰੂ ਪ੍ਰਸ਼ਾਦਾ ਤਿਆਰ ਕਰਾਂਗੇ, ਤੇ ਫਿਰ ਨਾ ਤੇ ਖਾਣ ਵਾਲੇ ਨੂੰ ਆਨੰਦ ਹੈ, ਨਾ ਪਕਾਉਣ ਵਾਲੇ ਨੂੰ ਆਨੰਦ ਹੈ, ਤੇ ਉਹਦਾ ਅਸਰ ਵੀ ਕਿੱਥੇ ਹੋਣਾ। ਸੌਖੀ ਜਿਹਾ ਉਦਾਹਰਣ ਹੈ, ਗੋਦੀ ਵਿੱਚ ਹੋਵੇ ਛੋਟਾ ਜਿਹਾ ਲਾਲ ਬੱਚਾ, ਨਿੱਕਾ ਜਿਹਾ ਬੱਚਾ ਹੋਵੇ, ਲੱਗੀ ਹੋਵੇ ਉਹਨੂੰ ਭੁੱਖ ਤੇ ਮਾਂ ਥੋੜ੍ਹੀ ਜਿਹੀ ਅੱਕੀ ਪਈ ਹੋਵੇ, ਬੱਚਾ ਰੋਵੇ ਵੀ ਦੁੱਧ ਪੀਣਾ, ਤੇ ਮਾਂ ਨੇ ਦੁੱਧ ਪਿਆਉਣਾ, ਬੱਚਾ ਤੇ ਭੁੱਖਾ, ਪਰ ਔਖੀ ਔਖੀ ਨੇ ਦੁੱਧ ਪਿਆ ਦਿੱਤਾ ਵੀ ਚੱਲ ਬੱਚੇ ਨੂੰ ਪਿਆਉਣਾ ਪੈਣਾ। ਘਰੋਂ ਅੱਕੀ ਪਈ ਸੀ, ਉੱਚੀ ਬੋਲਦੀ ਸੀ, ਕਦੇ ਸੱਸ ਨਾਲ ਲੜਦੀ ਸੀ, ਕਦੇ ਕਿਹਦੇ ਨਾਲ ਲੜਦੀ ਸੀ, ਕਦੇ ਬੱਚਿਆਂ ਨੂੰ ਬੋਲਦੀ ਸੀ। ਔਖੀ ਹੋਈ ਨੇ ਬੱਚੇ ਨੂੰ ਦੁੱਧ ਪਿਆਇਆ ਤੇ ਬੱਚੇ ਨੇ ਦੁੱਧ ਤੇ ਪੀ ਲਿਆ। 10 ਮਿੰਟਾਂ ਬਾਅਦ ਉਹ ਦੁੱਧ ਬਾਹਰ ਕੱਢ ਦਿੱਤਾ। ਦੇਖ ਲਓ, ਬੀਬੀਆਂ ਨੂੰ ਪਤਾ ਵੀ ਜਦੋਂ ਮਾਂ ਦੁੱਧ ਚੰਗੀ ਤਰ੍ਹਾਂ ਨਾ ਪਿਆਵੇ, ਬੱਚਾ ਦੁੱਧ ਬਾਹਰ ਕੱਢ ਦਿੰਦਾ। ਤੇ ਜੇ ਕਿਤੇ ਉਹੀ ਮਾਂ ਗੋਦ ਵਿੱਚ ਬਿਠਾ ਕੇ ਪਿਆਰ ਦਿੰਦੀ, ਲੋਰੀਆਂ ਦਿੰਦੀ ਹੈ, ਅਸੀਸਾਂ ਦਿੰਦੀ ਹੈ, ਬਾਣੀ ਪੜ੍ਹਦੀ, ਉਹ ਬੱਚੇ ਨੂੰ ਦੁੱਧ ਪਿਆਵੇ, ਬੱਚਾ ਆਰਾਮ ਨਾਲ ਸੌਂ ਜਾਂਦਾ।
ਇਹ ਆਸਰਾ ਹੈ, ਜਦੋਂ ਅਸੀਂ ਬਾਣੀ ਪੜ੍ਹਾਂਗੇ ਤੇ ਬਾਣੀ ਦਾ ਅਸਰ ਸਾਡੇ ਬੱਚਿਆਂ, ਘਰਾਂ ਪਰਿਵਾਰਾਂ ਦੇ ਮੈਂਬਰਾਂ ਦੇ ਹਿਰਦੇ ਵਿੱਚ ਟਿਕੇਗਾ ਤੇ ਉਹ ਫਿਰ ਆਪੇ ਹੀ ਗੁਰਬਾਣੀ ਵੱਲ ਪ੍ਰੇਰਿਤ ਕਰਕੇ ਆਵੇਗਾ। ਜਿਵੇਂ ਗੁਰੂ ਅਮਰਦਾਸ ਮਹਾਰਾਜ ਦੀ ਚਿਣਗ ਲੱਗੀ ਤੇ ਉਹ ਬਾਣੀ ਅੰਦਰ ਵਸੀ, ਤੇ ਬਾਣੀ ਅੰਦਰ ਵਸਿਆਂ ਹੀ ਉਹ ਇੰਨਾ ਬਾਣੀ ਦਾ ਪ੍ਰਭਾਵ ਹੋਇਆ, ਗੁਰੂ ਨੂੰ ਸਮਰਪਿਤ ਹੋ ਕੇ ਇੰਨੀ ਸੇਵਾ ਕੀਤੀ ਤੇ ਗੁਰੂ ਵਾਲੇ ਬਣਦੇ ਬਣਦੇ ਗੁਰੂ ਹੀ ਬਣ ਗਏ, ਤੇ ਐਸੇ ਗੁਰੂ ਬਣ ਗਏ ਜਿਹਦੇ ਤੇ ਗੁਰੂ ਅਮਰਦਾਸ ਦੀ ਨਜ਼ਰ ਹੋ ਜਾਏ ਤੇ ਗੁਰੂ ਅਮਰਦਾਸ ਮਹਾਰਾਜ ਉਹਦੀਆਂ ਝੋਲੀਆਂ ਖੁਸ਼ੀਆਂ, ਰਹਿਮਤਾਂ, ਬਖਸ਼ੀਸ਼ਾਂ, ਦਾਤਾਂ ਦੇ ਭਰਨ ਵਾਲੇ ਦਾਤੇ ਬਣ ਗਏ। ਅੱਜ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ, ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਗੁਰੂ ਅਮਰਦਾਸ ਮਹਾਰਾਜ ਸਭਨਾਂ ਤੇ ਉਹ ਮਿਹਰਾਂ ਭਰਿਆ ਉਦਣ ਵਾਲਾ ਹੱਥ ਰੱਖੇ ਜਿਸ ਦਿਨ ਸਾਰੀਆਂ ਸੰਗਤਾਂ ਨੂੰ ਖੁਸ਼ੀਆਂ ਬਖਸ਼ੀਆਂ, ਤੇ ਅੱਜ ਵੀ ਉਹੀ ਮਿਹਰਾਂ ਭਰੇ ਨਿਗਾਹ ਸਾਡੇ ਸਾਰਿਆਂ ਤੇ ਪਾਵੇ, ਸਾਡੀ ਝੋਲੀ ਵਿੱਚ ਖੁਸ਼ੀ, ਨਾਮ ਦੀ ਦਾਤ, ਸੇਵਾ ਸਿਮਰਨ, ਗੁਰਸਿੱਖੀ, ਸੁੱਖਾਂ ਦੀ ਦਾਤ ਬਖਸ਼ਿਸ਼ ਕਰਨ ਤੇ ਹਰੇਕ ਦੀ ਮਨੋ ਭਾਵਨਾਵਾਂ, ਜੋ ਜੋ ਦਾਤ ਲੈਣ ਵਾਸਤੇ, ਜੋ ਜੋ ਮਨੋਰਥ ਲੈਣ ਵਾਸਤੇ ਪਹੁੰਚੇ ਹੋ, ਗੁਰੂ ਅਮਰਦਾਸ ਸਭਨਾਂ ਤੇ ਮਿਹਰਾਂ ਭਰਿਆ ਹੱਥ ਰੱਖਣ, ਸਭਨਾਂ ਨੂੰ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਵਧਾਈਆਂ ਜੀ। ਆਓ ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਸਿਮਰਨ ਵਿੱਚ ਜੁੜਨਾ ਕਰੀਏ ਜੀ। ਵਾਹਿਗੁਰੂ।